ਇਹ ਨਹੀਂ ਹੋ ਸਕਦਾ, ਅਸੀਂ ਲੜਾਈ ਥੋੜਾ ਕਰਾਣੀ ਹੈ।
ਜਸਵਿੰਦਰ ਜੀ ਨੂੰ ਅੱਗੇ ਕਰ ਲਓ ਇੱਕ ਮਿੰਟ।
ਕਹਿੰਦੇ ਆ ਪਤਾ ਨਹੀਂ ਦਿੱਲੀ 'ਚ ਅਸੀਂ ਸਰਕਾਰ ਬਣਾ ਲਈ, 27 ਸਾਲ ਬਾਅਦ ਇਹਨਾਂ ਦੀ ਉੱਥੇ ਸਰਕਾਰ ਬਣੀ ਹੈ, ਕੋਈ ਐਡੀ ਖਾਸ ਗੱਲ ਨਹੀਂ। ਸ਼ੀਲਾ ਦੀਕਸ਼ਿਤ ਜੀ 10 ਸਾਲ ਉੱਥੇ ਸੀਐਮ ਰਹੇ। ਅਸੀਂ ਹੁਣ ਜਦ ਗਏ ਆ, ਲੋਕਾਂ ਦੇ ਮਨ ਦੇ ਵਿੱਚ ਜੋ ਸਾਡੀ ਕਾਂਗਰਸ ਪਾਰਟੀ ਦੀ ਸੀਐਮ ਰਹੀ ਸ਼ੀਲਾ ਦੀਕਸ਼ਿਤ, ਉਹਨਾਂ ਦੇ ਲਈ ਜੋ ਲੋਕਾਂ ਦੇ ਮਨ ਦੇ ਵਿੱਚ ਸਤਿਕਾਰ ਹੈ, ਉੱਥੇ ਜਾ ਕੇ ਦਿੱਲੀ ਪਤਾ ਲੱਗਿਆ। ਮੈਟਰੋ, ਦਿੱਲੀ ਦੇ ਵਿੱਚ ਮੈਟਰੋ ਕਿਹਦੀ ਦੇਣ ਹੈ? ਸ਼ੀਲਾ ਦੀਕਸ਼ਿਤ ਜੀ ਦੀ। ਕਾਮਨਵੈਲਥ ਗੇਮਸ ਹੋਈਆਂ, ਕਿਹਦੇ ਰਾਜ ਦੇ ਵਿੱਚ ਹੋਈਆਂ? ਸ਼ੀਲਾ ਦੀਕਸ਼ਿਤ ਜੀ ਦੇ। ਉਹਨਾਂ ਦਾ ਬੇਟਾ ਸੰਦੀਪ ਜੀ ਦੀਕਸ਼ਿਤ।
ਹਲਕੇ ਤੋਂ ਇਹੀ ਦੇਖੋ, ਹੁਣ ਸਮਾਂ ਇਹਨਾਂ ਕੋਲ 1.5-2 ਸਾਲ ਦਾ ਸਮਾਂ ਜਿਹੜਾ ਸਰਕਾਰ ਦਾ ਰਹਿ ਗਿਆ। ਕੋਈ ਵੀ ਕੰਮ ਜਿਹੜਾ ਇਹਨਾਂ ਨੇ ਵਾਅਦਾ ਕਰਿਆ ਸੀ, ਉਹ ਪੂਰਾ ਨਹੀਂ ਕਰ ਸਕੇ। ਆਪਾਂ ਨੂੰ ਸਾਰਿਆਂ ਨੂੰ ਪਤਾ, ਸੋਸ਼ਲ ਮੀਡੀਆ ਦਾ ਜ਼ਮਾਨਾ। ਦਿੱਲੀ ਦੇਖੋ, ਤੁਹਾਡੇ ਸਾਹਮਣੇ ਸੀਐਮ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ, ਤੇ ਐਵੇਂ ਹੀ ਇੱਥੇ ਹੋਣਾ, ਭਗਵੰਤ ਮਾਨ ਨੇ ਵੀ ਹਾਰਨਾ, ਇੱਕ ਵੀ ਐਮਐਲਏ ਇਹਨਾਂ ਦਾ ਇੱਥੇ ਜਿੱਤਣਾ ਨਹੀਂ ਹੈ। ਕਿਉਂਕਿ ਚਲੋ ਆਪਣੇ ਹਲਕੇ ਦੇ ਲੋਕਾਂ ਤੋਂ ਗਲਤੀ ਹੋਈ ਹੈ, ਇਹ ਗਲਤੀ ਵੈਸੇ ਕਰਨੀ ਨਹੀਂ ਚਾਹੀਦੀ ਸੀ, ਕਿਉਂਕਿ ਜਿੰਨੇ
ਜਦੋਂ ਸੁਪਰੀਮ ਕੋਰਟ ਨੇ ਕਿਹਾ ਕਰਾਉਣਾ ਪੈਣੀ ਹੈ ਚੋਣਾਂ, ਤਾਂ ਫਿਰ ਇਹਨਾਂ ਨੇ ਦੂਜੀ ਸਕੀਮ ਲਾਈ ਵੀ ਚੋਣਾਂ ਲੜਨ ਦਾ ਤਾਂ ਆਪਾਂ ਨੇ ਆਪਣੇ ਵਾਸਤੇ ਗੱਲ ਨਹੀਂ ਹੈ, ਚੋਣਾਂ ਲੁੱਟੋ। ਤਾਂ ਵੀਰੋ ਗੱਲ ਹੈ, ਕੋਈ ਗੱਲ ਨਹੀਂ, ਆਪਾਂ ਤਕੜੇ ਆ। ਜਿਹੜੀ ਪਿੱਛੇ ਦੱਸ ਗਏ ਨੈਬ ਸਿੰਘ ਜੀ, ਬਨੂੜ ਦੀ ਇਲੈਕਸ਼ਨ ਹੋਈ ਹੈ, ਰਾਜਪੁਰੇ ਦੀ ਇਲੈਕਸ਼ਨ ਹੋਈ ਹੈ, ਦੋ ਚੋਣਾਂ ਹੋਈਆਂ ਕਮੇਟੀ ਦੀਆਂ। ਉਹਦੇ ਵਿੱਚ ਪ੍ਰਧਾਨ ਜੀ ਨੇ ਇੱਕ ਲੱਤ ਤੇ ਖੜੇ ਹੋ ਕੇ ਪੂਰੇ ਵਰਕਰਾਂ ਦਾ ਸਾਥ ਦਿੱਤਾ। ਸਾਰਿਆਂ ਦੇ ਵਿੱਚ ਉਸ ਗੱਲ ਦਾ ਜੋਸ਼ ਸੀਗਾ। ਅਸੀਂ ਹੈਰਾਨ ਸੀਗੇ, ਸਰਕਾਰ ਉਹਨਾਂ ਦੀ ਤੇ ਸਾਡਾ ਸਾਰਾ ਵਰਕਰ ਇਕੱਠਾ ਸੀਗਾ ਬੂਥਾਂ ਦੇ ਉੱਤੇ। ਬਾਅਦ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਹਰਾਉਣ ਦੀ, ਉਹਨਾਂ ਨੇ ਨਾ ਪਰਚਾ ਕੈਂਸਲ ਹੋਣ ਦਿੱਤਾ। ਰਾਜਪੁਰੇ ਦੇ ਦੋ ਇਲੈਕਸ਼ਨ ਸੀਗੇ, ਦੋਨੋਂ ਪਰਚੇ ਕੈਂਸਲ ਨਹੀਂ ਹੋਣ ਦਿੱਤੇ। ਪੰਚਾਇਤ ਵਿੱਚ ਵੀ ਇਹਨਾਂ ਨੇ ਧੋਖੇ ਨਾਲ ਜੋ ਕਰਿਆ, ਉਹਦੇ ਵਾਸਤੇ ਵੀ ਐਮਐਲਏ ਸਾਹਿਬ ਨੇ ਕਾਫੀ ਜਿਹੜੇ ਕੇਸ ਨੇ, ਮੇਰੇ ਕੋਲ 10-12 ਕੇਸ ਜਿਹੜੇ ਪੰਚਾਇਤਾਂ ਦੇ ਵਿਰੁੱਧ ਉਹਨਾਂ ਨੇ ਫਾਈਲ ਕਰਾਏ ਆ ਕੋਰਟਾਂ ਦੇ ਵਿੱਚ। ਔਰ ਮੈਨੂੰ ਪੂਰੀ ਆਸ ਹੈਗੀ ਹੈ ਕਿ ਜਿੰਨੀ ਮੈਨੂੰ ਜਾਣਕਾਰੀ ਹੈ ਕਿ ਉਹ ਫੈਸਲੇ ਆਪਣੇ ਹੱਕ 'ਚ ਆਉਣਗੇ। ਡਰਨ ਦੀ ਲੋੜ ਨਹੀਂ, ਅਦਾਲਤਾਂ 'ਚ ਵੀ ਅਸੀਂ ਲੜਨ ਨੂੰ ਤਿਆਰ ਹੈ, ਫੀਲਡ 'ਚ ਵੀ ਲੜਨ ਨੂੰ ਤਿਆਰ ਹੈ। ਹਮੇਸ਼ਾ ਤੁਹਾਡੇ ਨਾਲ ਇੱਕ ਸਾਡੀ ਟੀਮ ਦੀ ਪੂਰੀ ਟੀਮ ਜੋ ਪ੍ਰਧਾਨ ਜੀ ਦੀ ਅਗਵਾਈ ਵਿੱਚ ਕੰਮ ਕਰ ਰਹੀ ਹੈ, ਆਪਾਂ ਸਾਰੇ ਇਕੱਠੇ ਹਾਂ, ਇੱਕ ਦੂਜੇ ਨਾਲ ਹੱਥ ਨਾਲ ਜਿਹੜਾ ਮਿਲਾ ਕੇ ਆਪਾਂ ਇਸ ਜਿਹੜਾ ਚੋਣਾਂ ਨੂੰ ਲੜਨਾ ਹੈ ਔਰ ਜਿੱਤਣਾ ਹੈ। ਉਸ ਤੋਂ ਬਾਅਦ ਆਉਣ ਵਾਲਾ ਸਮਾਂ ਤੁਹਾਡਾ ਹੈਗਾ। ਇੰਨੀ ਗੱਲ ਕਰਦਾ ਖਿਮਾ ਚਾਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਮੀਟਿੰਗ ਹੈ ਜੀ, ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੀ ਸਬੰਧ ਦੇ ਵਿੱਚ ਐਮਐਲਏ ਸਾਹਿਬ ਨੇ ਰਾਜਪੁਰੇ ਦੀ ਮੀਟਿੰਗ ਰੱਖੀ ਹੈ ਤੇ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਸਾਰਾ ਕਾਂਗਰਸ ਪਾਰਟੀ ਦੇ ਵਰਕਰ, ਸਾਰਾ ਪਰਿਵਾਰ ਕਾਂਗਰਸ ਦਾ ਕਿਵੇਂ ਵੱਧ ਚੜ੍ਹ ਕੇ ਆਉਣ ਵਾਲੀਆਂ ਚੋਣਾਂ ਦਾ ਜੋ ਸੰਦੇਸ਼ ਤੁਸੀਂ ਦੇਖਿਆ ਕਿ ਦਿੱਤਾ ਹੈ ਕਿ ਅਸੀਂ ਸਾਰੇ ਤਿਆਰ ਹਾਂ।
ਮੈਮ, ਜਿਸ ਤਰ੍ਹਾਂ ਹੁਣ ਜਿਹੜੀਆਂ ਚੋਣਾਂ ਆ ਰਹੀਆਂ ਨੇ, ਮਹਿਲਾਵਾਂ ਦਾ ਵੀ ਇਸ 'ਤੇ ਰੋਲ ਰਹੇਗਾ। ਕੋਸ਼ਿਸ਼ ਕਰੋਗੇ ਕਿ ਮਹਿਲਾਵਾਂ ਨੂੰ ਵੀ ਟਿਕਟ ਮਿਲੇ?
ਬਿਲਕੁਲ ਜੀ, 50% ਜਿਹੜੀ ਰਿਜ਼ਰਵੇਸ਼ਨ ਹੈ, ਇਹ ਕਾਂਗਰਸ ਦੀ ਹੀ ਦੇਣ ਹੈ। ਮੈਂ ਵੀ ਤੁਹਾਡੇ ਸਾਹਮਣੇ ਬੈਠੀ ਹਾਂ ਜੀ, ਅੱਜ ਇਸ ਪੋਜੀਸ਼ਨ ਤੇ ਆ, ਮੈਂ ਵੀ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਇੱਥੇ ਤੱਕ ਪਹੁੰਚੀ ਹਾਂ। ਸੋ ਮੈਂ ਧੰਨਵਾਦ ਵੀ ਕਰਦੀ ਹਾਂ ਸਾਡੀ ਕਾਂਗਰਸ ਪਾਰਟੀ ਦਾ, ਸਵਰਗੀ ਸ਼੍ਰੀ ਰਾਜੀਵ ਗਾਂਧੀ ਜੀ ਦਾ, ਜਿਨ੍ਹਾਂ ਨੇ ਔਰਤਾਂ ਨੂੰ ਬਰਾਬਰ ਦੇ ਹੱਕ ਦਿਵਾ ਕੇ ਅੱਜ ਔਰਤਾਂ ਨੂੰ ਹਰ ਖੇਤਰ ਦੇ ਵਿੱਚ, ਖਾਸ ਕਰਕੇ ਜਿਹੜੀਆਂ ਲੋਕਲ ਬਾਡੀਜ਼ ਇਲੈਕਸ਼ਨ ਹੈ, 50% ਜਿਹੜੀ ਰਿਜ਼ਰਵੇਸ਼ਨ ਦਿੱਤੀ ਹੈ, ਉਹਦਾ ਇਹ ਸਬੂਤ ਮੈਂ ਤੁਹਾਡੇ ਸਾਹਮਣੇ ਆ। ਤੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਭੈਣਾਂ ਆਈਆਂ, ਇਹਨਾਂ ਚੋਂ ਹੀ ਚੋਣਾਂ ਲੜਨਗੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਪਿੱਛੇ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ 50% ਜਿਹੜੀਆਂ ਹੈਗੀਆਂ ਸਾਡੀਆਂ ਟਿਕਟਾਂ ਐਮਸੀ ਭੈਣਾਂ ਬਣਦੀਆਂ।
ਮੈਡਮ, ਅੱਜ ਦੇ ਇਕੱਠ ਨੂੰ ਕਿੱਦਾਂ ਦੇਖਦੇ ਹੋ? ਜਿੱਦਾਂ ਦੋ ਤਿੰਨ ਵਾਰੀ ਪ੍ਰਬੰਧ ਵੀ ਕਰਨੇ ਪਏ ਬੈਠਣ ਦੀ ਜਗ੍ਹਾ ਵਾਸਤੇ, ਬੱਚੇ ਥੱਲੇ ਵੀ ਬੈਠੇ ਸੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਇਸ ਇਕੱਠ ਨੂੰ?
ਮੈਂ ਤਾਂ ਪਹਿਲਾਂ ਵੀ ਬੋਲ ਕੇ ਹਟੀ ਹਾਂ ਜੀ, ਸਾਡੀ ਸਰਕਾਰ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਹੀ ਐਮਐਲਏ ਕਹੂੰਗੀ। ਇੱਥੇ ਜੋ ਰਾਜਪੁਰੇ ਦੀ ਸਾਡੀ ਭੈਣ ਐਮਐਲਏ ਹੈ, ਉਹ ਇਹੋ ਜਿਹਾ ਨਿਰੋਲ ਇਕੱਠ ਇੱਕ ਵੀ ਕਰ ਨਹੀਂ ਸਕਦੀ। ਲੋ ਤੁਹਾਨੂੰ ਮੈਂ ਉਹਨਾਂ ਨੂੰ ਚੈਲੰਜ ਕਰਦੀ ਹਾਂ, ਫਰਜ਼ੀ ਇਕੱਠ ਕਰਨਗੇ, ਪਰ ਇਹ ਸਾਰਾ ਇਹ ਫਰਜ਼ੀ ਇਕੱਠ ਨਹੀਂ ਹੈ। ਇਹ ਸਾਡੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਸਾਡਾ ਆਪਣਾ ਇਕੱਠ ਹੈ ਕਾਂਗਰਸ ਪਾਰਟੀ ਦਾ, ਇਹ ਪਿਆਰ ਹੈ। ਇਹ ਐਮਐਲਏ ਸਾਹਿਬ ਨੂੰ ਇਹ ਸਾਰਾ ਸਿਹਰਾ ਜਾਂਦਾ ਹੈ, ਕਿਉਂਕਿ ਇਹਨਾਂ ਦੀ ਬਣਾਇਆ ਹੋਇਆ ਪਿਆਰ, ਡਿਵੈਲਪਮੈਂਟ, ਹਰ ਘਰ ਦੇ ਵਿੱਚ ਹਰ ਹਰ ਬੱਚੇ ਦੇ ਨਾਲ ਪਿਆਰ। ਤੁਸੀਂ ਦੇਖੋ, ਯੂਥ ਵੀ ਇੱਥੇ ਹੈ, ਬਜ਼ੁਰਗ ਵੀ ਇੱਥੇ ਨੇ, ਮਾਤਾਵਾਂ ਇੱਥੇ ਨੇ, ਭੈਣਾਂ ਇੱਥੇ ਨੇ। ਸੋ ਇਹ ਇੱਕ ਐਮਐਲਏ ਸਾਹਿਬ ਦਾ ਕੰਮ ਕਰਨ ਦਾ, ਮੈਂ ਪਹਿਲਾਂ ਵੀ ਕਿਹਾ, ਤਜਰਬਾ, ਸਟਾਈਲ, 20 ਸਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ, ਇਹ ਉਸ ਚੀਜ਼ ਦੀ ਦੇਣ ਆ ਅੱਜ ਦਾ ਇਕੱਠ।
ਕਿ ਮੀਟਿੰਗ ਰੱਖੀ ਗਈ ਸੀ ਇਹਦੇ ਵਿੱਚ
ਇਹ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦੀ ਤਿਆਰੀ ਦੇ ਸੰਬੰਧ 'ਚ ਜਿਹੜੀ ਅੱਜ ਅਸੀਂ ਇਹ ਹਲਕਾ ਰਾਜਪੁਰਾ ਦੀ ਜਿਹੜੀ ਮੀਟਿੰਗ ਕੀਤੀ ਆ, ਸੋ ਬੜੀ ਖੁਸ਼ੀ ਦੀ ਗੱਲ ਆ। ਤੁਸੀਂ ਦੇਖਿਆ ਹੀ ਆ ਕਿ ਰੱਖੀ ਅਸੀਂ ਛੋਟੀ ਮੀਟਿੰਗ ਸੀ, ਸਾਨੂੰ ਦੋ ਵਾਰ ਤਾਂ ਕੁਰਸੀਆਂ ਮੰਗਾਉਣੀਆਂ ਪਈਆਂ ਤੇ ਬਹੁਤ ਜ਼ਿਆਦਾ ਜਿਹੜਾ ਹੈਗਾ, ਦੇਖੋ ਨੀਚੇ ਵੀ ਕਿੰਨੇ ਲੋਕ ਬੈਠੇ ਸੀ, ਪਿੱਛੇ ਖੜ੍ਹੇ ਸੀਗੇ, ਤਾਂ ਇੱਕ ਰੈਲੀ ਦਾ ਰੂਪ ਜਿਹੜੀ ਹੈਗੀ ਇਹ ਧਾਰ ਗਈ। ਇਹ ਸਾਰਾ ਜਿਹੜਾ ਇਲਾਕੇ ਦੀ ਜਨਤਾ ਦਾ ਪਿਆਰ ਹੈ।
ਤੇ ਕੀ ਕੁਝ ਅੱਜ ਫੈਸਲੇ ਲਿੱਤੇ ਗਏ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਕਰਨ ਜਾ ਰਹੇ ਹੋ?
ਫੈਸਲੇ ਤਾਂ ਇਹ ਹੈ ਕਿ ਅਸੀਂ ਚੋਣਾਂ ਜਿਹੜੀਆਂ ਹੈਗੀਆਂ ਤਕੜੇ ਹੋ ਕੇ ਲੜਾਂਗੇ ਤੇ ਔਰ ਪੂਰੀ ਸਾਨੂੰ ਉਮੀਦ ਆ ਕਿ ਜਿਹੜੀਆਂ ਪੰਚਾਇਤ ਸਮਿਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਅਸੀਂ ਰਾਜਪੁਰ ਚੋਂ ਜਿੱਤ ਕੇ ਨਿਕਲਾਂਗੇ।
ਕੰਬੋਜ ਸਾਹਿਬ, ਪ੍ਰਸ਼ਾਸਨ ਬਾਰੇ ਤੁਸੀਂ ਬਹੁਤ ਗੱਜ ਕੇ ਬੋਲੇ ਹੋ, ਕੁਝ ਬਨੂੜ ਦੇ ਐਸਐਚਓ ਬਾਰੇ ਬੋਲੇ ਹੋ, ਰਾਜਪੁਰਾ ਦੇ ਐਸਐਚਓ ਬਾਰੇ ਬੋਲੇ ਹੋ, ਈਓ ਬਾਰੇ ਬੋਲੇ ਹੋ।
ਕਿਆ ਦਿੱਕਤਾਂ ਆ ਰਹੀਆਂ ਪਬਲਿਕ ਨੂੰ, ਕਿਹੜੀ ਸ਼ਿਕਾਇਤਾਂ ਤੁਹਾਨੂੰ ਆ ਰਹੀਆਂ ਜੀ?
ਲੁੱਟ ਰਹੇ ਆ ਜੀ, ਰੱਜ ਕੇ ਲੁੱਟ ਰਹੇ ਹੈਗੇ ਆ। ਤੇ ਜਿਹੜਾ ਕੰਮ ਤਹਿਸੀਲਾਂ ਪਟਵਾਰੀਆਂ ਦਾ ਕੰਮ ਹੁੰਦਾ, ਉਹ ਥਾਣੇਦਾਰ ਕਰਨ ਲੱਗੇ ਆ। ਜਿਹੜਾ ਕੰਮ ਜੱਜ ਸਾਹਿਬਾਨ ਨੇ, ਜੁਡੀਸ਼ਰੀ ਨੇ ਕਰਨਾ, ਉਹ ਆਪ ਫੈਸਲੇ ਲੈਣ ਤੇ ਲੱਗੇ ਆ। ਤੋ ਇਹ ਤਾਂ ਮੈਂ ਕਦੇ ਪਹਿਲਾਂ ਅਸੀਂ ਦੇਖਿਆ ਹੀ ਨਹੀਂ ਹੈਗਾ। ਦੱਸੋ ਤੁਸੀਂ ਵੀ ਆਪ ਜਿਹੜਾ ਹੈਗਾ ਉਹ ਆਪਣੇ ਥਾਣੇ 'ਚ ਬਿਠਾ ਬਿਠਾ ਕੇ ਫੈਸਲੇ ਕਰੇ ਕਿ ਤੇਰੇ ਇੰਨੇ ਫਰੰਟ ਬਣਦਾ, ਤੇਰਾ ਇੰਨਾ ਬਣਦਾ ਹੈਗਾ। ਉਹ ਕੋਰਟ 'ਚ ਬੰਦੇ ਕੋਰਟ 'ਚ ਗਏ ਹੋਏ ਆ, ਹਾਂਜੀ, ਰਿਵਾਲਵਰ ਉਹਨਾਂ ਦੇ ਮੂਹਰੇ ਰੱਖ ਲੈਂਦਾ ਵੀ ਤੁਸੀਂ ਆਹ ਕਰੋ ਤੁਸੀਂ, ਇੱਦਾਂ ਦੇ ਤਰੀਕਾ। ਮੈਂ ਤਾਂ ਇਹ ਕਹਿਣਾ ਕਿ ਲੋੜ ਹੀ ਨਹੀਂ। ਜੇ ਅੱਜ ਸਰਕਾਰ ਕਹਿੰਦੀ ਆ ਕਿ ਅਸੀਂ ਕਰਪਸ਼ਨ ਰੋਕਣੀ ਆ, ਪਹਿਲਾਂ ਤੁਸੀਂ ਇਹਨਾਂ ਨੂੰ ਰੋਕ ਲਓ ਜਿਹੜੇ ਤੁਹਾਡੇ ਲਾਏ ਹੋਏ ਆ ਵੀ, ਹਾਂਜੀ, ਤਾਂ ਉਹਦੀ ਇਨਕੁਆਇਰੀ ਕਰਾ ਲਓ ਪੂਰੇ ਹਲਕੇ 'ਚ ਜਦੋਂ ਦਾ ਉਹ ਲੱਗਿਆ ਕਿ ਕਿੰਨੇ ਕਿੰਨੇ ਜ਼ਿਆਦਾ ਕਿੰਨਾ ਕ੍ਰਾਈਮ ਉਹਨੇ ਰੋਕਿਆ ਜਾਂ ਕਿੰਨੀਆਂ ਲੁੱਟਾਂ ਖੋਹਾਂ ਹੋਈਆਂ ਜਾਂ ਕਿੰਨੀਆਂ ਜ਼ਮੀਨਾਂ 'ਤੇ ਕਬਜ਼ੇ ਹੋਏ ਆ।
ਕੋਈ ਡੀਸੀ ਬਾਰੇ ਵੀ ਗੱਲ ਕਰ ਰਹੇ ਸੀ, ਜਿਹੜਾ ਸਸਪੈਂਡ ਕੀਤਾ ਜੀ, ਪਟਿਆਲੇ ਰਹੇ ਹੈ, ਏਡੀਸੀ ਰਹੇ ਹੈ, ਹੁਣ ਡੀਸੀ ਜਿਹੜੇ ਉਹਨਾਂ ਦਾ ਕੀ ਤੁਸੀਂ ਕੁਝ ਗੱਲ ਕਰ ਰਹੇ ਸੀਗੇ ਜੀ?
ਹਾਂ, ਏਡੀਸੀ ਰਹੇ ਆ। ਨਹੀਂ, ਉਹਦਾ ਤਾਂ ਇੱਦਾਂ ਨਾ ਜੀ, ਉਹਨਾਂ ਨੇ ਜਿਹੜਾ ਸਸਪੈਂਡ ਕੀਤਾ, ਉਹਨਾਂ ਨੇ ਕਿਹਾ ਕਿ ਕਾਲੀ ਮਾਤਾ ਮੰਦਿਰ 'ਚ, ਕਿਉਂਕਿ ਉਹਦੇ ਜਿਹੜਾ ਏਡੀਸੀ ਹੁੰਦਾ ਉਹੀ ਜੇ ਇੰਚਾਰਜ ਆਫ, ਕਿਉਂਕਿ ਜਿਹੜਾ ਧਰਮਾਰਥ ਬੋਰਡ ਆ ਸਾਡਾ, ਉਹਦੇ ਇੰਚਾਰਜ ਹੁੰਦੇ ਹੈਗੇ ਆ ਉਹ, ਵੀ ਇੱਥੇ ਜੀ ਕੋਈ ਚਾਂਦੀ ਵਗੈਰਾ ਜਿਹੜੀ ਦਾ ਕੋਈ ਉਹ ਗੇਟ ਬਣਾਉਣੇ ਸੀਗੇ ਅਤੇ ਉਹ ਗੇਟ ਸੀਗੇ, ਉਹ ਚਾਂਦੀ ਗਾਇਬ ਕਰਤੀ 20-25 ਕਿੱਲੋ ਉਹਨਾਂ ਨੇ ਉਹ। ਅਤੇ ਉਹ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਉਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਸੀ ਫਿਰ ਜਦੋਂ ਉਹਨਾਂ ਨੂੰ ਪਤਾ ਸੀਗਾ ਕਿ ਇਸ ਬੰਦੇ ਨੇ ਇੰਨਾ ਕੁਛ ਕੀਤਾ ਹੈਗਾ, ਇਹਦੀ ਜਦੋਂ he was the chairman of that Dharmarth board, ਤਾਂ ਹੁਣ ਉਹਨੂੰ ਆ ਕੇ ਸਸਪੈਂਡ ਕਰਨ ਦਾ ਮਤਲਬ, ਮੈਂ ਤਾਂ ਕਹਿੰਦਾ ਵੀ ਠੀਕ ਕੀਤਾ ਉਸਨੂੰ, ਪਰ ਇੰਨਾ ਚਿਰ ਕਿਉਂ ਰੁਕਿਆ? ਇੰਨਾ ਚਿਰ ਕਿਉਂ ਰੁਕਿਆ? ਕਾਰਨ ਇਹ ਕਿ ਦਿੱਲੀ ਹਾਰ ਗਏ ਇਹ, ਤਾਂ ਹੁਣ ਉਹ ਅਜਿਹਾ ਕੁਛ ਇਹ ਦਿਖਾਉਣਾ ਚਾਹੁੰਦੇ ਹੈਗੇ ਰੋਜ਼ ਹੀ। ਅੱਜ ਵੀ ਤੁਸੀਂ ਇਹ ਦੇਖੋ, ਜਿਹੜਾ ਫਿਰ ਕਹਿ ਕੀ ਰਹੇ ਆ ਕਿ ਸਾਡੇ ਐਮਐਲਏ ਅਤੇ ਸਾਡੇ ਜਿਹੜੇ ਅਧਿਕਾਰੀ ਆ ਉਹ ਕਰਨਗੇ, ਉਹੀ ਤਾਂ ਕਰਾ ਰਹੇ ਆ ਕਰਪਸ਼ਨ, ਉਹੀ ਕਰ ਰਹੇ ਹੈਗੇ ਕਰਪਸ਼ਨ। ਤਾਂ ਤੁਸੀਂ ਇਹ ਕਿਵੇਂ ਸੋਚ ਸਕਦੇ ਹੈਗੇ ਵੀ ਅਸੀਂ ਜਿਹੜੀ ਬਿੱਲੀ ਨੂੰ ਦੁੱਧ ਦੀ ਰਾਖੀ ਬਿਠਾ ਦਈਏ ਅਸੀਂ?
ਹੁਣ ਜਿਵੇਂ ਕਿ ਮੰਡੀ ਦੇ ਵਿੱਚ ਇਲੈਕਸ਼ਨ ਹੋਏ ਆ ਜੀ, ਕਾਨੂੰਨ ਵਿਵਸਥਾ ਵੀ ਉੱਤੇ ਦੇਖਿਆ ਗਿਆ ਜੀ ਠੀਕ ਰਹੀ ਹੈ ਤੇ ਜਿਹੜੀ ਨਿਸ਼ਪਕਸ਼ ਵੋਟਾਂ ਦੀ ਗੱਲ ਕਰਦੇ ਆ ਜੀ ਉਹ, ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਵੋਟਾਂ ਹੋਈਆਂ, ਉਹੀ ਦੁਬਾਰਾ ਪ੍ਰਧਾਨ ਬਣ ਗਏ ਤੇ ਦੋ ਆਮ ਆਦਮੀ ਪਾਰਟੀ ਦੇ ਬੰਦੇ ਖੜੇ ਸੀ ਤੇ ਇੰਟਰਫੇਅਰ ਕੋਈ ਨਹੀਂ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਵੀ
ਨਹੀਂ, ਫਿਰ ਉੱਥੇ 100 ਬੰਦਾ ਕਿਉਂ ਲਾਇਆ ਜੀ ਪੁਲਿਸ ਦਾ?
ਹਾਂਜੀ।
ਕਿ ਜਦੋਂ ਪਤਾ ਹੀ ਆ ਕਿ ਉਹਨਾਂ ਦੀ ਪਰਿਵਾਰਕ ਚੋਣ ਆ ਇਹ, ਔਰ ਉਹਨਾਂ ਦੇ ਵੱਲੋਂ ਕੋਈ ਕਿਸੇ ਨੂੰ ਲਿਖ ਕੇ ਨਹੀਂ ਦਿਆ ਕਿ ਸਾਡੇ ਉਰੇ ਫੋਰਸ ਲਾਓ ਜੀ। ਹੈਂ ਜੀ, ਹੁਣ ਕਾਹਦਾ ਦਿਖਾਉਣਾ ਚਾਹੁੰਦੇ? ਪ੍ਰੈਸ਼ਰ ਪਾਉਣ ਦੇ ਲਈ ਹੈ।
पिछले दो इलेक्शन में म्यूनसिपैलिटी और पंचायत समिति में धांधली हुई, अगर इस बार भी ऐसे होगा तो क्या स्ट्रेटजी रहेगी?
ਨਹੀਂ, ਅਸੀਂ ਤਾਂ ਪਹਿਲਾਂ ਬੜਾ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਕੋਰਟ 'ਚ ਵੀ ਗਏ ਹੋਏ ਹੈਗੇ ਆ ਤੇ ਹੁਣ ਵੀ ਰੋਕਾਂਗੇ।
नहीं, इस बार अगर फिर से रिपीट हो इतिहास पुराना अभी का।
ਬੈਠੇ ਹਾਂ ਜੀ ਅਸੀਂ, ਕੋਈ ਚੂੜੀਆਂ ਪਾ ਕੇ ਥੋੜ੍ਹੀ ਬੈਠੇ ਹੈਗੇ ਹਾਂ, ਪਰਵਾਹ ਨਾ ਕਰੋ ਤੁਸੀਂ।
ਕੰਬੋਜ ਸਾਹਿਬ, ਕਿੰਨੀਆਂ ਜਿਹੜੀਆਂ ਨੇ ਬਲਾਕ ਸੰਮਤੀ ਦੀਆਂ ਸੀਟਾਂ ਨੇ ਤੇ ਕਿੰਨੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ?
19 ਨੇ, 19 ਨੇ ਬਲਾਕ ਸੰਮਤੀ ਦੀਆਂ ਤੇ 3 ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਕਿਵੇਂ ਸਾਰੀਆਂ ਦੇ ਉੱਪਰ ਜਿਹੜੇ ਆਪਣੇ ਉਮੀਦਵਾਰ?
100%।
ਇਹ ਚੋਣਾਂ ਤੋਂ ਪਹਿਲਾਂ ਕਿਤੇ ਕਾਂਗਰਸ ਪਾਰਟੀ ਨੇ ਅੱਜ ਆਪਣਾ ਸ਼ਕਤੀ ਪ੍ਰਦਰਸ਼ਨ ਤਾਂ ਨਹੀਂ ਦਿਖਾਇਆ ਜੀ? ਇਹ ਜਿਹੜਾ ਅੱਜ ਇਕੱਠ ਕਰਿਆ ਜੀ।
ਸ਼ਕਤੀ ਪ੍ਰਦਰਸ਼ਨ ਨਹੀਂ ਨਹੀਂ, ਇਹ ਤਾਂ ਤਿਆਰੀ ਮੀਟਿੰਗ ਹੈ, ਤਿਆਰੀ ਮੀਟਿੰਗ ਹੈ।
ਹਾਂਜੀ, ਅੱਛਾ।
ਹਾਂਜੀ, ਪਰਿਵਾਰ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਕਈ ਵਾਰ ਦੇਖਣ ਨੂੰ ਮਿਲਿਆ, ਜਿੱਥੇ ਕਾਂਗਰਸ ਪਾਰਟੀ ਜਿਹੜੇ ਆ ਆਪਣੇ ਜਿਹੜੀ ਚਾਹੇ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕਰੇ ਜਾਂ ਫਿਰ ਉਹਨਾਂ ਦੇ ਪਰਚੇ ਪਾਏ ਜਾਂਦੇ ਨੇ, ਕੀ ਲੱਗਦਾ ਕਿ ਇਸ ਵਾਰ ਜਿਹੜੇ ਉਮੀਦਵਾਰ ਨੇ ਕੱਲ੍ਹ ਵੀ ਰਾਜਾ ਵੜਿੰਗ ਸਾਹਿਬ ਜਿਹੜੇ
ਕੋਈ ਗੱਲ ਨਹੀਂ, ਜੇ ਹੁਣ ਇੱਕ ਤੇ ਪੈ ਗਿਆ ਤਾਂ ਇਹਨਾਂ ਤੇ ਸੱਤ ਸੱਤ ਪੈਣਗੇ, ਇਹ ਵੀ ਕਿਹੜੇ ਬਚ ਕੇ ਨਿਕਲਣਗੇ।
ਠੀਕ।
ਹਾਂ, ਇਹ ਤਾਂ ਇੱਕ ਕੜੀ ਆ ਹੈਂ, ਤਾਂ ਉਸੇ ਹੀ ਜਵਾਬ
ਠੀਕ ਹੈ ਜੀ।
ਮੈਡਮ, ਤੁਸੀਂ ਵੀ ਬੋਲ ਦੋ ਇਸ ਬਾਰੇ ਕੀ ਕਹਿਣਾ?
ਹੋਏਗਾ।